ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੇਸ਼ੱਕ ਸਾਇੰਸ ਨੇ ਟੈਕਨੋਲੋਜੀ ਦੇ ਵਿੱਚ ਵਾਧਾ ਕੀਤਾ ਹੈ। ਪਹਿਲਾਂ ਅਸੀਂ ਸਾਈਕਲ ਤੇ ਸਫ਼ਰ ਕਰਦੇ ਸੀ, ਔਰ ਫਿਰ ਅਸੀਂ ਸਕੂਟਰ ਤੇ ਆ ਗਏ, ਫਿਰ ਕਾਰਾਂ ਤੇ ਆ ਗਏ ਔਰ ਹੁਣ ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਸਾਧਨ ਨੇ ਜਿਨ੍ਹਾਂ ਦੀ ਮਦਦ ਦੇ ਨਾਲ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾ ਸਕਦੇ। ਤਾਂ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਇਲੈਕਟ੍ਰੋਨਿਕ ਸਕੂਟਰ ਦੀ। ਤੁਸੀਂ ਬੇਸ਼ੱਕ ਇਸ ਦੇ ਬਾਰੇ ਸੁਣਿਆ ਹੋਵੇਗਾ, ਦੇਖਿਆ ਹੋਵੇਗਾ ਤੇ ਇਸ ਦੇ ਸਫ਼ਰ ਦਾ ਆਨੰਦ ਵੀ ਲਿਆ ਹੋਵੇਗਾ, ਪਰ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਵੀ ਆਪਣੀ ਇਲੈਕਟ੍ਰਿਕ ਸਕੂਟਰ ਹੈ ਜਿਹੜੀ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਦੇ ਹੋ ਤਾਂ ਉਸਦਾ ਕੀ ਨੁਕਸਾਨ ਹੋ ਸਕਦਾ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਆਪਣੀ ਇਲੈਕਟ੍ਰਿਕ ਸਕੂਟਰ ਨੂੰ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਿਆ ਜਾਂਦਾ ਤੇ ਫਿਰ ਅਚਾਨਕ ਉਹ ਬਲਾਸਟ ਹੋ ਜਾਂਦੀ ਹੈ, ਉਸ ਦੇ ਵਿੱਚੋਂ ਧੂੰਆਂ ਨਿਕਲ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ। ਆਹ ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਅ, ਕਿ ਥੋੜੀ ਜਿਹੀ ਗਲਤੀ, ਛੋਟੀ ਜਿਹੀ ਮਿਸਟੇਕ ਤੁਹਾਡਾ ਕਿੰਨਾ ਨੁਕਸਾਨ ਕਰ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੇਸ਼ੱਕ ਸਾਇੰਸ ਨੇ ਟੈਕਨੋਲੋਜੀ ਦੇ ਵਿੱਚ ਵਾਧਾ ਕੀਤਾ ਹੈ। ਪਹਿਲਾਂ ਅਸੀਂ ਸਾਈਕਲ ਤੇ ਸਫ਼ਰ ਕਰਦੇ ਸੀ, ਔਰ ਫਿਰ ਅਸੀਂ ਸਕੂਟਰ ਤੇ ਆ ਗਏ, ਫਿਰ ਕਾਰਾਂ ਤੇ ਆ ਗਏ ਔਰ ਹੁਣ ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਸਾਧਨ ਨੇ ਜਿਨ੍ਹਾਂ ਦੀ ਮਦਦ ਦੇ ਨਾਲ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾ ਸਕਦੇ। ਤਾਂ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਇਲੈਕਟ੍ਰੋਨਿਕ ਸਕੂਟਰ ਦੀ। ਤੁਸੀਂ ਬੇਸ਼ੱਕ ਇਸ ਦੇ ਬਾਰੇ ਸੁਣਿਆ ਹੋਵੇਗਾ, ਦੇਖਿਆ ਹੋਵੇਗਾ ਤੇ ਇਸ ਦੇ ਸਫ਼ਰ ਦਾ ਆਨੰਦ ਵੀ ਲਿਆ ਹੋਵੇਗਾ, ਪਰ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਵੀ ਆਪਣੀ ਇਲੈਕਟ੍ਰਿਕ ਸਕੂਟਰ ਹੈ ਜਿਹੜੀ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਦੇ ਹੋ ਤਾਂ ਉਸਦਾ ਕੀ ਨੁਕਸਾਨ ਹੋ ਸਕਦਾ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਆਪਣੀ ਇਲੈਕਟ੍ਰਿਕ ਸਕੂਟਰ ਨੂੰ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਿਆ ਜਾਂਦਾ ਤੇ ਫਿਰ ਅਚਾਨਕ ਉਹ ਬਲਾਸਟ ਹੋ ਜਾਂਦੀ ਹੈ, ਉਸ ਦੇ ਵਿੱਚੋਂ ਧੂੰਆਂ ਨਿਕਲ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ। ਆਹ ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਅ, ਕਿ ਥੋੜੀ ਜਿਹੀ ਗਲਤੀ, ਛੋਟੀ ਜਿਹੀ ਮਿਸਟੇਕ ਤੁਹਾਡਾ ਕਿੰਨਾ ਨੁਕਸਾਨ ਕਰ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੇਸ਼ੱਕ ਸਾਇੰਸ ਨੇ ਟੈਕਨੋਲੋਜੀ ਦੇ ਵਿੱਚ ਵਾਧਾ ਕੀਤਾ ਹੈ। ਪਹਿਲਾਂ ਅਸੀਂ ਸਾਈਕਲ ਤੇ ਸਫ਼ਰ ਕਰਦੇ ਸੀ, ਔਰ ਫਿਰ ਅਸੀਂ ਸਕੂਟਰ ਤੇ ਆ ਗਏ, ਫਿਰ ਕਾਰਾਂ ਤੇ ਆ ਗਏ ਔਰ ਹੁਣ ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਸਾਧਨ ਨੇ ਜਿਨ੍ਹਾਂ ਦੀ ਮਦਦ ਦੇ ਨਾਲ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾ ਸਕਦੇ। ਤਾਂ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਇਲੈਕਟ੍ਰੋਨਿਕ ਸਕੂਟਰ ਦੀ। ਤੁਸੀਂ ਬੇਸ਼ੱਕ ਇਸ ਦੇ ਬਾਰੇ ਸੁਣਿਆ ਹੋਵੇਗਾ, ਦੇਖਿਆ ਹੋਵੇਗਾ ਤੇ ਇਸ ਦੇ ਸਫ਼ਰ ਦਾ ਆਨੰਦ ਵੀ ਲਿਆ ਹੋਵੇਗਾ, ਪਰ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਵੀ ਆਪਣੀ ਇਲੈਕਟ੍ਰਿਕ ਸਕੂਟਰ ਹੈ ਜਿਹੜੀ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਦੇ ਹੋ ਤਾਂ ਉਸਦਾ ਕੀ ਨੁਕਸਾਨ ਹੋ ਸਕਦਾ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਆਪਣੀ ਇਲੈਕਟ੍ਰਿਕ ਸਕੂਟਰ ਨੂੰ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਿਆ ਜਾਂਦਾ ਤੇ ਫਿਰ ਅਚਾਨਕ ਉਹ ਬਲਾਸਟ ਹੋ ਜਾਂਦੀ ਹੈ, ਉਸ ਦੇ ਵਿੱਚੋਂ ਧੂੰਆਂ ਨਿਕਲ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ। ਆਹ ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਅ, ਕਿ ਥੋੜੀ ਜਿਹੀ ਗਲਤੀ, ਛੋਟੀ ਜਿਹੀ ਮਿਸਟੇਕ ਤੁਹਾਡਾ ਕਿੰਨਾ ਨੁਕਸਾਨ ਕਰ ਸਕਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੇਸ਼ੱਕ ਸਾਇੰਸ ਨੇ ਟੈਕਨੋਲੋਜੀ ਦੇ ਵਿੱਚ ਵਾਧਾ ਕੀਤਾ ਹੈ। ਪਹਿਲਾਂ ਅਸੀਂ ਸਾਈਕਲ ਤੇ ਸਫ਼ਰ ਕਰਦੇ ਸੀ, ਔਰ ਫਿਰ ਅਸੀਂ ਸਕੂਟਰ ਤੇ ਆ ਗਏ, ਫਿਰ ਕਾਰਾਂ ਤੇ ਆ ਗਏ ਔਰ ਹੁਣ ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਸਾਧਨ ਨੇ ਜਿਨ੍ਹਾਂ ਦੀ ਮਦਦ ਦੇ ਨਾਲ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾ ਸਕਦੇ। ਤਾਂ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਇਲੈਕਟ੍ਰੋਨਿਕ ਸਕੂਟਰ ਦੀ। ਤੁਸੀਂ ਬੇਸ਼ੱਕ ਇਸ ਦੇ ਬਾਰੇ ਸੁਣਿਆ ਹੋਵੇਗਾ, ਦੇਖਿਆ ਹੋਵੇਗਾ ਤੇ ਇਸ ਦੇ ਸਫ਼ਰ ਦਾ ਆਨੰਦ ਵੀ ਲਿਆ ਹੋਵੇਗਾ, ਪਰ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਵੀ ਆਪਣੀ ਇਲੈਕਟ੍ਰਿਕ ਸਕੂਟਰ ਹੈ ਜਿਹੜੀ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਦੇ ਹੋ ਤਾਂ ਉਸ ਦਾ ਕੀ ਨੁਕਸਾਨ ਹੋ ਸਕਦਾ। ਤਾਂ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਆਪਣੀ ਇਲੈਕਟ੍ਰਿਕ ਸਕੂਟਰ ਨੂੰ ਸਾਰੀ ਰਾਤ ਚਾਰਜਿੰਗ ਤੇ ਲਗਾ ਕੇ ਰੱਖਿਆ ਜਾਂਦਾ ਤੇ ਫਿਰ ਅਚਾਨਕ ਉਹ ਬਲਾਸਟ ਹੋ ਜਾਂਦੀ ਹੈ, ਉਸ ਦੇ ਵਿੱਚੋਂ ਧੂੰਆਂ ਨਿਕਲ ਜਾਂਦਾ। ਤਾਂ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ। ਆਹ ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਥੋੜੀ ਜਿਹੀ ਗਲਤੀ, ਛੋਟੀ ਜਿਹੀ ਮਿਸਟੇਕ ਤੁਹਾਡਾ ਕਿੰਨਾ ਨੁਕਸਾਨ ਕਰ ਸਕਦੀ ਹੈ।